ਸ੍ਰੀ ਅਨੰਦਪੁਰ ਸਾਹਿਬ ਦੀ ਸੀਟ ਇਸ ਵਾਰ ਸਾਰੀਆਂ ਹੀ ਪਾਰਟੀਆਂ ਲਈ ਵਕਾਰ ਦਾ ਸਵਾਲ ਬਣੀ ਹੋਈ ਹੈ। ਪਹਿਲਾਂ ਇਸੇ ਸੀਟ ਕਾਰਨ ਟਕਸਾਲੀਆਂ ਤੇ ਆਪ ਦਾ ਗੱਠਜੋੜ ਟੁੱਟਿਆ ਅਤੇ ਫਿਰ ਟਕਸਾਲੀਆਂ ਤੇ ਪੀਡੀਏ ਦਾ। ਪਰ ਹੁਣ ਸੀਟ ਤੇ ਉਮੀਦਵਾਰਾਂ ਦੇ ਐਲਾਨ ਤੋਂ ਬਾਅਦ ਇੱਕ ਹੋਰ ਨਵੀਂ ਸਿਆਸਤ ਨੇ ਜ਼ੋਰ ਫੜ ਲਿਆ ਤੇ ਉਹ ਹੈ ਸੀਟ ਤੇ ਪੈਰਾਸ਼ੂਟੀ ਉਮੀਦਵਾਰਾਂ ਦੀ ਐਂਟਰੀ। ਚੰਦੂਮਾਜਰਾ ਕਾਂਗਰਸੀ ਉਮੀਦਵਾਰ ਮਨੀਸ਼ ਤਿਵਾੜੀ ਨੂੰ ਬਾਹਰੀ ਦੱਸ ਰਹੇ ਨੇ ਤੇ ਮਨੀਸ਼ ਤਿਵਾੜੀ ਪ੍ਰੋਫੈਸਰ Prem Singh Chandumajra ਨੂੰ। ਇਸ ਸਭ ਵਿਚਕਾਰ ਹੁਣ ਆਪ ਨੇ ਵੀ ਆਪਣੀ ਐਂਟਰੀ ਮਾਰੀ ਹੈ। ਆਮ ਆਦਮੀ ਪਾਰਟੀ ਦੇ ਆਗੂ Harpal Cheema ਮੁਤਾਬਿਕ ਇਹ ਦੋਵੇਂ ਉਮੀਦਵਾਰ ਪੈਰਾਸ਼ੂਟੀ ਨੇ, ਜਿਨ੍ਹਾਂ ਨੂੰ ਨਾ ਤਾਂ ਇਲਾਕੇ ਦੇ ਲੋਕਾਂ ਬਾਰੇ ਜਾਣਕਾਰੀ ਹੈ ਤੇ ਨਾ ਹੀ ਲੋਕਾਂ ਦੀਆਂ ਸਮੱਸਿਆਵਾਂ ਬਾਰੇ।
ਜਿਹੜੇ ਉਮੀਦਵਾਰ ਨੇ ਉਹ ਲੋਕਲ ਨੇਗੇ। Prem Singh Chandumajra ਬਾਹਰਲੇ ਕੈਂਡੀਡੇਟ ਨੇਗੇ, ਮਨੀਸ਼ ਤਿਵਾੜੀ ਜੀ ਬਾਹਰਲੇ ਕੈਂਡੀਡੇਟ ਨੇਗੇ। ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਦਾ ਜੇ ਮੁਕਾਬਲਾ ਗਾ ਤਾਂ ਉਹ ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਆ, ਲੋਕਾਂ ਦੀਆਂ ਮੁਸੀਬਤਾਂ ਦੇ ਨਾਲ ਆ, ਡਰੱਗ ਦੇ ਖਿਲਾਫ, ਡਰੱਗ ਦੇ ਨਾਲ ਮੁਕਾਬਲਾ ਗਾ, ਲੋਕਾਂ ਦੀ ਬੇਰੁਜ਼ਗਾਰੀ ਦੇ ਨਾਲ ਮੁਕਾਬਲਾ ਗਾ। ਇਹ ਸਾਰੀਆਂ ਚੀਜ਼ਾਂ ਖਤਮ ਕਰਨ ਦੇ ਨਾਲ ਸ਼ੇਰਗਿੱਲ ਦਾ ਮੁਕਾਬਲਾ ਚੱਲ ਰਿਹਾ।
ਪੰਜਾਬ ਦੀ ਸਾਬਕਾ ਅਕਾਲੀ ਭਾਜਪਾ ਸਰਕਾਰ ਤੇ ਨਸ਼ਿਆਂ ਦਾ ਇਲਜ਼ਾਮ ਲਗਾਉਂਦਿਆਂ Harpal Cheema ਨੇ ਮੌਜੂਦਾ Congress ਸਰਕਾਰ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ। Harpal Cheema ਮੁਤਾਬਿਕ ਸਰਕਾਰ ਬਦਲਣ ਨਾਲ ਸਿਰਫ ਬੰਦੇ ਬਦਲੇ ਨੇ, ਜਦਕਿ ਨਸ਼ਿਆਂ ਦਾ ਕਾਰੋਬਾਰ ਜਿਉਂ ਦਾ ਤਿਉਂ ਜਾਰੀ ਹੈ।
Akali Dal ਬੀਜੇਪੀ ਵੇਲੇ ਹੋ ਰਿਹਾ ਸੀਗਾ। ਜੋ ਨਸ਼ਿਆਂ ਦੀ ਸ਼ੁਰੂਆਤ ਜਿਹੜੀ ਹੈਗੀ ਆ ਪੰਜਾਬ ਵਿੱਚ, ਡਰੱਗ ਦੀ ਸ਼ੁਰੂਆਤ Akali Dal ਬੀਜੇਪੀ ਨੇ ਕੀਤੀ ਸੀ। ਉਹ ਸ਼ੁਰੂਆਤ ਨੂੰ ਜਿਹੜੀ ਹੈਗੀ ਉਹ ਚੱਲ ਰਹੇ ਜਿਹੜੇ ਲੋਕ ਨਸ਼ੇ ਨੇ ਉਹਨਾਂ ਦੇ ਕਾਬੂ ਕੀਤਾ। ਉਹ Congress ਪਾਰਟੀ ਨੇ ਨਸ਼ੇ ਫੜ ਲਏ ਆਪਣੇ ਜਿਹੜੇ। ਹੁਣ ਪਹਿਲਾਂ Akali Dal ਬੀਜੇਪੀ ਦੇ ਲੋਕ ਨਸ਼ਾ ਵੇਚਦੇ ਸੀਗੇ, ਹੁਣ ਉਹੀ ਨਸ਼ੇ ਜਿਹੜੇ ਹੈਗੇ ਨੇਗੇ Congress ਪਾਰਟੀ ਦੇ ਲੋਕ ਵੇਚ ਰਹੇ ਨੇ। ਔਰ ਪੰਜਾਬ ਵਿੱਚ ਨਸ਼ਾ ਬਿਲਕੁਲ ਨਹੀਂ ਘਟਿਆ। ਪੰਜਾਬ ਇੱਕ ਵਾਰ ਫੇਰ ਦੇਸ਼ ਦਾ ਸੂਬੇ ਦਾ ਇੱਕ ਨੰਬਰ ਦਾ ਸੂਬਾ ਬਣਿਆ ਹੋਇਆ ਨਸ਼ੇ ਵੇਚਣ ਤੇ ਖਰੀਦਣ ਦੇ ਵਿੱਚ।
ਇਸ ਦੇ ਨਾਲ ਹੀ Harpal Cheema ਨੇ Akali Dal ਵੱਲੋਂ ਆਮ ਆਦਮੀ ਪਾਰਟੀ ਨੂੰ Congress ਦੀ ਬੀ ਟੀਮ ਆਖੇ ਜਾਣ ਤੇ ਵੀ ਤਿੱਖਾ ਪ੍ਰਤੀਕਰਮ ਜਾਰੀ ਕੀਤਾ ਹੈ।
ਆਮ ਆਦਮੀ ਪਾਰਟੀ ਨਾ Congress ਦੀ ਬੀ ਟੀਮ ਆ, ਨਾ Akali Dal ਦੀ ਬੀ ਟੀਮ ਆ। ਆਮ ਆਦਮੀ ਪਾਰਟੀ ਲੋਕਾਂ ਦੀ ਟੀਮ ਆ, ਆਮ ਲੋਕਾਂ ਦੀ ਟੀਮ ਆ, ਆਮ ਲੋਕਾਂ ਦੇ ਮੁਸ਼ਕਲਾਂ ਲੈ ਕੇ ਲੜ ਰਹੀ ਆ, ਆਮ ਲੋਕਾਂ ਦੇ ਜਿਹੜੇ ਮਸਲੇ ਨੂੰ ਲੈ ਕੇ ਲੜ ਰਹੀ ਆ, ਚਾਹੇ ਉਹ ਡਰੱਗ ਦਾ ਇਸ਼ੂ ਆ, ਚਾਹੇ ਪੰਜਾਬ ਦੀ ਜਵਾਨੀ ਦਾ ਇਸ਼ੂ ਆ, ਚਾਹੇ ਪੰਜਾਬ ਦੀ ਕਿਸਾਨੀ ਦਾ ਇਸ਼ੂ ਆ, ਚਾਹੇ ਪੰਜਾਬ ਵਿੱਚ ਫੈਲਿਆ ਹੋਇਆ ਭ੍ਰਿਸ਼ਟਾਚਾਰ ਦਾ ਇਸ਼ੂ ਆ। ਪੰਜਾਬ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਲੋਕਾਂ ਦੀ ਪਾਰਟੀ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਬਾਹਰੀ ਉਮੀਦਵਾਰ ਹੋਣ ਨੂੰ ਲੈ ਕੇ ਮਨੀਸ਼ ਤਿਵਾੜੀ ਅਤੇ ਪ੍ਰੋਫੈਸਰ Prem Singh Chandumajra ਵਿਚਾਲੇ ਕਾਫੀ ਸ਼ਬਦੀ ਜੰਗ ਹੋ ਚੁੱਕੀ ਹੈ। ਚੰਦੂਮਾਜਰਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਕਾਂਗਰਸੀ ਮਨੀਸ਼ ਤਿਵਾੜੀ ਨੂੰ ਹਲਕੇ 'ਚ ਇੰਜ ਘੁਮਾ ਰਹੇ ਨੇ ਜਿਵੇਂ ਨਣਦ ਨਵੀਂ ਵਿਆਹੀ ਨੂੰਹ ਨੂੰ ਘੁਮਾਉਂਦੀ ਹੈ। ਇਸ ਤੋਂ ਬਾਅਦ ਮਨੀਸ਼ ਤਿਵਾੜੀ ਵੱਲੋਂ ਪ੍ਰੋਫੈਸਰ Prem Singh Chandumajra ਤੇ ਪਲਟਵਾਰ ਕੀਤਾ ਗਿਆ ਸੀ। ਰੂਪਨਗਰ ਤੋਂ ਸੱਜਣ ਸਿੰਘ ਸੈਣੀ, Punjabi lok channel.